ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮਾਮਲਾ lawrence Bishnoi ਦੀ ਇੰਟਰਵਿਊ ਦਾ ਇੱਕ ਵਾਰ ਫਿਰ ਪੂਰੀ ਤਰ੍ਹਾਂ ਗਰਮੀ ਫੜ ਚੁੱਕਿਆ ਹੈ, ਕਿਉਂਕਿ ਕੱਲ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਜਿਹੜੀ ਜ਼ਿੰਮੇਵਾਰੀ ਲਗਾਈ ਸੀ ਇਨਵੈਸਟੀਗੇਸ਼ਨ ਕਰਨ ਦੀ ਕਿ lawrence Bishnoi ਦੀ ਜਿਹੜੀ ਇੰਟਰਵਿਊ ਹੋਈ ਹੈ ਜੇਲ੍ਹ ਦੇ ਅੰਦਰ, ਉਹ ਕਿੱਥੇ ਹੋਈ ਹੈ, ਕਿਉਂਕਿ ਪੰਜਾਬ ਦੇ ਡੀਜੀਪੀ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਸੀ ਇਹ ਇੰਟਰਵਿਊ ਜਾਂ ਤੇ ਰਾਜਸਥਾਨ ਦੇ ਵਿੱਚ ਹੋਈ ਹੈ ਜਾਂ ਤੇ ਗੁਜਰਾਤ ਦੇ ਵਿੱਚ ਹੋਈ ਹੈ, ਪੰਜਾਬ ਦੀ ਜੇਲ੍ਹ ਦੇ ਵਿੱਚ ਬਿਲਕੁਲ lawrence Bishnoi ਦੀ ਇੰਟਰਵਿਊ ਨਹੀਂ ਹੋਈ, ਕਿਉਂਕਿ ਇਹ lawrence Bishnoi ਉਹੀ ਨੇ ਜਿਹੜੇ ਮਰਹੂਮ ਗਾਇਕ sidhumoosewala ਦੇ ਕਤਲਕਾਂਡ ਦੇ ਮਾਸਟਰ ਮਾਈਂਡ ਨੇ, it means ਜਿਨ੍ਹਾਂ ਨੇ ਕਤਲ ਕਰਨ ਦੀ ਵਿਉਂਤਬੰਦੀ ਬਣਾਈ ਸੀ ਅਤੇ 48 ਘੰਟਿਆਂ ਦੇ ਵਿੱਚ ਵਿੱਚ ਜਦੋਂ ਸੁਰੱਖਿਆ ਘਟੀ ਸੀ ਮਰਹੂਮ ਗਾਇਕ sidhumoosewala ਦੀ, ਉਸ ਦਾ ਗੈਂਗਸਟਰਾਂ ਦੇ ਦੁਆਰਾ ਕਤਲ ਕਰ ਦਿੱਤਾ ਜਾਂਦਾ ਹੈ। ਬਾਅਦ ਵਿੱਚ lawrence Bishnoi ਦਾ ਗਰੁੱਪ ਸ਼ਰੇਆਮ ਇਸ ਦੀਆਂ ਜ਼ਿੰਮੇਵਾਰੀ ਵੀ ਲੈਂਦਾ ਹੈ। ਲੇਕਿਨ ਜੇ ਗੱਲ ਕਰੀਏ ਡੀਜੀਪੀ ਦੀ, ਡੀਜੀਪੀ ਪੰਜਾਬ ਨੇ ਇਹ ਪੱਲਾ ਕਹਿ ਕੇ ਝਾੜ ਦਿੱਤਾ ਸੀ ਕਿ ਇਸ ਦੀ ਇੰਟਰਵਿਊ ਜਿਹੜੀ ਹੈ ਉਹ ਪੰਜਾਬ ਤੋਂ ਬਾਹਰ ਹੋਈ ਹੈ। ਲੇਕਿਨ ਜਦੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਸਿੱਟ ਬਿਤਾਈ, ਦੋ ਅਧਿਕਾਰੀ ਲਗਾਏ ਗਏ ਕਿ ਇਹ ਖੋਜ ਕਰੋ ਕਿੱਥੇ, ਕਿਵੇਂ ਤੇ ਕਦੋਂ ਇੰਟਰਵਿਊ ਪਾਏਗੀ। ਸਭ ਤੋਂ ਵੱਡੀ ਸਫਲਤਾ ਹਾਸਲ ਹੋਈ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਅਤੇ ਪਲੱਸ ਸਿੱਟ ਨੂੰ। ਸਿੱਟ ਨੇ ਇਹ ਕਹਿ ਦਿੱਤਾ ਹੈ ਕਿ ਇੰਟਰਵਿਊ ਜਿਹੜੀ ਹੈ ਪੰਜਾਬ ਦੇ ਵਿੱਚ ਹੋਈ ਹੈ, ਰਾਜਸਥਾਨ ਜਾਂ ਗੁਜਰਾਤ ਜਾਂ ਦਿੱਲੀ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀ lawrence Bishnoi ਦਾ ਅਤੇ ਇੰਟਰਵਿਊ ਦਾ। ਇਸ ਨੂੰ ਲੈ ਕੇ ਅੱਜ ਮਰਹੂਮ ਗਾਇਕ sidhumoosewala ਦੇ ਪਿਤਾ ਸਰਦਾਰ Balkaur singh ਨੇ ਕਿਹਾ ਹੈ ਕਿ ਆਖਰ ਸੱਚ ਸਾਹਮਣੇ ਆ ਗਿਆ ਹੈ। ਸਰਕਾਰ ਇਸ ਗੱਲ ਤੋਂ ਮੁੱਕਰ ਰਹੀ ਸੀ, ਪੰਜਾਬ ਸਰਕਾਰ, ਕਿ ਸਾਡੇ ਪੰਜਾਬ ਦੇ ਵਿੱਚ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇੰਟਰਵਿਊ ਨਹੀਂ ਹੋਈ lawrence Bishnoi ਦੀ। ਉਹਨਾਂ ਨੇ ਕਿਹਾ ਕਿ ਜਦੋਂ ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਸੀ ਕਿ lawrence Bishnoi ਦੀ ਜਿਹੜੀ ਇੰਟਰਵਿਊ ਹੈ, ਜਿਹੜੀ YouTube ਤੇ ਅਪਲੋਡ ਕੀਤੀ ਹੋਈ ਹੈ, ਉਹਨੂੰ ਹਟਾ ਦਿਓ, ਪਰ ਪੰਜਾਬ ਸਰਕਾਰ ਨੇ ਕੋਈ ਵੀ ਐਕਸ਼ਨ ਨਹੀਂ ਲਿਆ lawrence Bishnoi ਦੀ ਇੰਟਰਵਿਊ ਤੇ। ਉਹਨਾਂ ਨੇ ਕਿਹਾ ਜਦੋਂ ਵੀ ਮੇਰੇ ਮੁੰਡਾ ਗੀਤ ਪਾਉਂਦਾ ਸੀ, ਇੱਕ ਅੱਧਾ ਜਾਂ ਉਹਦੀ ਸ਼ਬਦਾਵਲੀ ਗਲਤ ਹੁੰਦੀ ਸੀ ਤਾਂ YouTube ਤੋਂ ਹਟਾ ਦਿੱਤਾ ਜਾਂਦਾ ਸੀ। ਆਖਿਰ ਵਿੱਚ ਜਾ ਕੇ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਜਦੋਂ ਮੈਂ ਦਰਵਾਜ਼ਾ ਹਾਈ ਕੋਰਟ ਦਾ ਖੜਕਾਇਆ, ਉਸ ਤੋਂ ਬਾਅਦ ਪੰਜਾਬ ਸਰਕਾਰ ਐਕਸ਼ਨ ਵਿੱਚ ਆਈ। ਐਕਸ਼ਨ 'ਚ ਆ ਕੇ ਉਹਨਾਂ ਨੇ lawrence Bishnoi ਦੀ ਜਿਹੜੀ ਇੰਟਰਵਿਊ YouTube ਤੇ ਪਈ ਹੈ ਉਸ ਨੂੰ ਹਟਾ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਵਾਰ-ਵਾਰ ਮੁੱਖ ਮੰਤਰੀ ਸੀਐਮ ਮਾਨ ਸਾਹਿਬ ਨੂੰ ਮਿਲਣ ਦੀ ਅਪੀਲ ਕੀਤੀ, ਜ਼ੋਰ ਲਾਇਆ, ਲੇਕਿਨ ਉਹ ਮੈਨੂੰ ਨਹੀਂ ਮਿਲੇ। ਲੇਕਿਨ ਸੱਚ ਤੇ ਸੱਚ ਹੀ ਹੈ, ਸੱਚ ਸਾਹਮਣੇ ਆ ਗਿਆ ਹੈ। ਪੰਜਾਬ ਸਰਕਾਰ ਦੀ ਮੌਜੂਦਗੀ ਦੇ ਵਿੱਚ, ਜਾਂ ਕਹਿ ਦਈਏ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੀ, ਪੁਲਿਸ ਪ੍ਰਸ਼ਾਸਨ ਦੇ ਅੰਦਰ ਹੀ lawrence Bishnoi ਦੀ ਇੰਟਰਵਿਊ ਹੋਈ ਹੈ। ਇਹ ਵੱਡਾ ਖੁਲਾਸਾ ਜਿਹੜਾ ਹੈ ਕੱਲ੍ਹ ਕੀਤਾ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਅਤੇ ਪਲੱਸ ਸਿੱਟ ਨੇ। ਅੱਜ ਇਸ ਨੂੰ ਲੈ ਕੇ ਫਿਰ ਪਲਟਵਾਰ ਕੀਤਾ ਹੈ Balkaur Singh ਨੇ, ਜੋ ਮਰਹੂਮ ਗਾਇਕ ਸਿੱਧੂ Moosewala ਦੇ ਪਿਤਾ ਨੇ। ਸੱਚ ਸਾਹਮਣੇ ਆ ਗਿਆ ਹੈ। ਇਸ ਦਾ ਸਪਸ਼ਟੀਕਰਨ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਦੇਵੇਗੀ ਜਾਂ ਨਹੀਂ ਦੇਵੇਗੀ। ਉਹਨਾਂ ਨੇ ਕਿਹਾ ਕਿ ਮੈਨੂੰ ਆਸ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੇ ਅਤੇ ਸਿੱਟ ਤੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਵੱਡੇ ਖੁਲਾਸੇ ਹੋਣਗੇ lawrence Bishnoi ਦੀ ਇੰਟਰਵਿਊ ਨੂੰ ਲੈ ਕੇ। ਅਤੇ ਫਿਰ ਉਹਨਾਂ ਨੇ ਆਪਣੀ ਝੋਲੀ ਫੈਲਾ ਕੇ ਕਿਹਾ ਹੈ ਕਿ ਮੈਨੂੰ ਆਪਣੇ ਬੇਟੇ ਦਾ ਹਾਲੇ ਤੱਕ ਵੀ ਇਨਸਾਫ ਨਹੀਂ ਮਿਲ ਰਿਹਾ।